ਦੇਖਿਓ, ਇਹ ਜਿਹੜਾ ਮੁੰਡਾ ਤੁਰਿਆ ਆਉਂਦਾ ਆ, ਇਹ ਮੁੰਡਾ ਨਹੀਂ, ਚੋਰ ਹੈ। ਦਰਅਸਲ ਘਰ ਦੇ ਬਾਹਰ ਕੋਈ ਰਿਸ਼ਤੇਦਾਰ ਆਇਆ ਸੀ ਤੇ ਉਹਨੇ ਆਪਣਾ ਮਹਿੰਗਾ ਮੋਟਰਸਾਈਕਲ ਆਪਣੇ ਉਹਦੇ ਦੇ ਘਰ ਦੇ ਬਾਹਰ ਖੜਾ ਕੀਤਾ। ਥੋੜਾ ਜਿਹਾ ਟਾਈਮ ਹੋਇਆ, ਜਿਵੇਂ 8-9 ਵਜੇ, ਤਾਂ ਇਹ ਬੰਦਾ ਜਿਹੜਾ ਉੱਥੋਂ ਦੀ ਲੰਘ ਰਿਹਾ ਸੀ, ਪਹਿਲਾਂ ਇਹਨੇ ਕੋਈ ਨਕਲੀ ਚਾਬੀ ਲਾਈ, ਫਿਰ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਜਦੋਂ ਨਹੀਂ ਟੁੱਟਿਆ ਤੇ ਫਿਰ ਉੱਥੋਂ ਜਾਣ ਲੱਗਾ। ਜਦੋਂ ਜਾਣ ਲੱਗਾ, ਅਚਾਨਕ ਘਰ ਦੇ ਅੰਦਰ ਚੱਲ ਰਹੇ CCTV ਦੇ ਉਹ ਜਿਹੜੀ ਸਕਰੀਨ ਆ, ਉਹਦੇ ਤੇ ਨਿਗਾਹ ਪੈ ਜਾਂਦੀ ਆ ਘਰਦਿਆਂ ਦੀ। ਫਿਰ ਕਿ ਉਹਨਾਂ ਨੇ ਆਣ ਕੇ ਉੱਤੋਂ ਹੀ ਦੱਬ ਲਿਆ ਇਹ ਪਤੰਦਰ ਚੋਰ ਨੂੰ। ਤੁਸੀਂ ਦੇਖੋ ਵੀ ਕਿਵੇਂ ਪੰਜਾਬ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਆ। ਕੱਲ ਲਗਾਤਾਰ, ਕੱਲ ਅਸੀਂ ਅੰਮ੍ਰਿਤਸਰ ਦੀ ਉਹ ਵੱਡੀ ਸਾਰੀ ਪਾਰਕਿੰਗ ਦੀ ਤਸਵੀਰ ਵੀ ਤੁਹਾਨੂੰ ਦਿਖਾਈ ਸੀ, ਜਿੱਥੇ ਦੋ ਚੋਰ ਆਉਂਦੇ ਨੇ, ਚੋਰੀ ਕਰਕੇ ਮੋਟਰਸਾਈਕਲ ਹਲੇ ਲੱਭਦੇ ਆ ਚੋਰੀ ਕਰਨ ਦੇ ਲਈ ਤੇ ਉਹਨਾਂ ਨੂੰ ਉੱਤੋਂ ਫੜ ਲੈਂਦੇ। ਤਾਂ ਬਿਲਕੁਲ ਇਸੇ ਤਰੀਕੇ ਦੀ ਇਹ ਘਟਨਾ ਤੁਸੀਂ ਦੇਖੋ, ਉਹਨਾਂ ਨੇ ਅੰਦਰੋਂ CCTV ਦੇਖਿਆ, ਉੱਤੋਂ ਹੀ ਆ ਕੇ ਫੜ ਲਿਆ ਤੇ ਫਿਰ ਬਾਅਦ ਵਿੱਚ ਮਿੰਨਤਾਂ ਕਰਦਾ ਨਹੀਂ ਥੱਕਦਾ। ਪੰਜਾਬ ਦੇ ਵਿੱਚ ਅੱਜ ਕੱਲ ਨਵਾਂ ਟ੍ਰੈਂਡ ਹੋ ਗਿਆ ਕਿ ਮੋਟਰਸਾਈਕਲ ਚੋਰੀ ਕਰ ਲਓ। ਮੋਟਰਸਾਈਕਲ ਚੋਰੀ ਕਰ ਲੈਂਦੇ ਆ, ਚਾਹੇ ਤੁਸੀਂ ਕਿਸੇ ATM ਦੇ ਬਾਹਰ ਲਾਇਆ ਹੋਵੇ ਜਾਂ ਫਿਰ ਤੁਸੀਂ ਬੈਂਕ ਅੰਦਰ ਕੋਈ ਕੰਮ ਕਰਾਉਣ ਗਏ ਹੋਵੋ ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਗਏ ਹੋਵੋ। ਇੱਥੋਂ ਤੱਕ ਕਿ ਵੱਡਿਆਂ ਪਲਾਜ਼ਿਆਂ ਦੀਆਂ ਪਾਰਕਿੰਗਾਂ ਦੇ ਵਿੱਚੋਂ ਵੀ ਮੋਟਰਸਾਈਕਲ ਅੱਜ ਕੱਲ੍ਹ ਗਾਇਬ ਹੁੰਦੇ ਨੇ। ਫਿਰ ਇਹਨਾਂ ਮੋਟਰਸਾਈਕਲਾਂ ਨੂੰ ਇਹ ਗੈਂਗ ਜਿਹੜੇ ਸਪੇਅਰ ਪਾਰਟ ਅਲੱਗ ਕਰ ਕਰਕੇ ਵੇਚਦੀ ਹੈ, ਨਾ ਪਤਾ ਲੱਗਦਾ ਹੈ ਨਾ ਕੁਝ ਹੋਰ। ਔਰ ਇਹ ਅੱਜ ਕੱਲ੍ਹ ਪੰਜਾਬ ਦੇ ਹਰ ਕੋਨੇ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਵਾਰਦਾਤਾਂ ਮਿਲਣਗੀਆਂ। ਫਿਲਹਾਲ ਇਹ ਵਾਰਦਾਤ ਜਲੰਧਰ ਦੀ ਹੈ, ਜਿੱਥੇ ਕਿ ਲੰਮਾ ਪਿੰਡ ਚੌਂਕ ਲਾਗੇ ਕੋਈ ਆਪਣੇ ਰਿਸ਼ਤੇਦਾਰ ਦੇ ਘਰ ਆਇਆ ਹੋਇਆ ਮੁੰਡਾ ਸੀਗਾ। ਉਹਨੇ ਆਪਣਾ ਮੋਟਰਸਾਈਕਲ ਘਰ ਦੇ ਉਹਨਾਂ ਦੇ ਬਾਹਰ ਲਾਇਆ ਔਰ ਸ਼ਾਮ ਪੈ ਗਈ ਔਰ ਜਦੋਂ ਉੱਥੋਂ ਦੀ ਕੋਈ ਇਹ ਚੋਰ ਲੰਘਿਆ ਤੇ ਇਹਨੇ ਲੱਗਿਆ ਵੀ ਸ਼ਾਇਦ ਮੋਟਰਸਾਈਕਲ ਬਾਹਰ ਖੜਾ ਆ ਔਰ ਚਾਬੀ ਲਾਉਣ ਲੱਗਿਆ, ਪਰ ਉੱਤੋਂ ਜਿਹੜਾ ਆ ਫਿਰ ਡੱਕਿਆ ਗਿਆ। ਉਹਨਾਂ ਨੇ ਉੱਪਰੋਂ ਦੀ ਆ ਕੇ ਫੜ ਲਿਆ ਤੇ ਚੰਗੇ ਤਰੀਕੇ ਦੇ ਨਾਲ ਇਹਦੀ ਜਿਹੜੀ ਭੁਗਤ ਸਵਾਰੀ ਆ ਉਹਨਾਂ ਨੇ। ਫਿਲਹਾਲ ਇਹ CCTV ਹੈ ਔਰ ਪੂਰੀ CCTV ਤੁਸੀਂ ਦੇਖੋ ਵੀ ਜਾਣ ਲੱਗਦਾ ਆ ਔਰ ਉੱਤੋਂ ਦੀ ਆ ਕੇ ਉਹਨਾਂ ਨੇ ਫੜ ਲਿਆ। ਔਰ ਤੁਹਾਡੇ ਸਾਧਨ ਵੀ ਬਾਹਰ ਖੜੇ ਹੋਣਗੇ। ਆਮ ਅਸੀਂ ਆਪਣੇ ਘਰਾਂ ਦੇ ਬਾਹਰ ਸਾਧਨ ਖੜੇ ਕਰ ਦਿੰਦੇ ਆ, ਕੋਈ ਰਿਸ਼ਤੇਦਾਰ ਆਉਂਦਾ ਆ, ਘਰ ਦੇ ਬਾਹਰ ਗੱਡੀ ਲਾ ਦਿੰਦਾ ਆ। ਜੇ ਉਹ ਲੇਟ ਤੱਕ ਰੁਕਦਾ ਤਦ ਵੀ ਉਹਦੀ ਘਰ ਦੇ ਬਾਹਰ ਗੱਡੀ ਹੁੰਦੀ ਆ, ਮੋਟਰਸਾਈਕਲ ਹੁੰਦਾ, ਸਕੂਟੀਆਂ ਹੁੰਦੀਆਂ ਆ। ਪਰ ਪੰਜਾਬ ਦੇ ਹਾਲਾਤ ਜਿਹੜੇ ਨੇ, ਉਹ ਇੰਨੇ ਮਾੜੇ ਹੋ ਗਏ ਆ ਕਿ ਜੇਕਰ ਤੁਸੀਂ ਬਾਹਰ ਲਾ ਰਹੇ ਹੋ, ਚਾਹੇ ਉਹ ਦਿਨੇ ਲਾ ਰਹੇ ਹੋ, ਚਾਹੇ ਦੁਪਹਿਰ ਨੂੰ ਹੈ, ਚਾਹੇ ਰਾਤ ਨੂੰ ਹੈ, ਤੇ ਤੁਹਾਡਾ ਮੋਟਰਸਾਈਕਲ ਜਾਂ ਸਕੂਟਰੀ ਕਦੇ ਵੀ ਕਿਸੇ ਟਾਈਮ ਵੀ ਇਹ ਚੋਰ ਉਡਾ ਕੇ ਲੈ ਜਾ ਸਕਦੇ ਆ। ਇਹਨਾਂ ਨੂੰ ਇੰਨਾ ਤਰੀਕਾ ਆ ਕਿ ਥੋੜੇ ਜਿਹੇ ਮਿੰਟ ਦੇ ਵਿੱਚ ਇਹ ਉਹ ਦੇ ਉਹ ਚਲੇ ਜਾਂਦੇ ਨੇ। ਕਈ ਵਾਰ ਹੈਂਡਲ ਘੁਮਾ ਕੇ ਉਹਦਾ ਲੌਕ ਤੋੜਦੇ ਨੇ, ਇੱਥੋਂ ਤੱਕ ਕਿ ਵੱਡੇ ਮੋਟਰਸਾਈਕਲ, ਬੁਲਟ ਮੋਟਰਸਾਈਕਲ, ਉਹਨਾਂ ਨੂੰ ਲੱਤ ਲਾ ਕੇ ਵੀ ਲੈ ਕੇ ਜਾਂਦੇ ਨਜ਼ਰ ਆਉਂਦੇ ਨੇ। ਫਿਲਹਾਲ ਇਹ ਤਸਵੀਰ ਇਹ CCTV Jalandhar ਦੀ ਹੈ, ਜਿੱਥੇ ਤੁਸੀਂ ਦੇਖੋ ਵੀ ਆਪਣੇ ਰਿਸ਼ਤੇਦਾਰਾਂ ਦੇ ਮੁੰਡਾ ਆਇਆ ਹੋਇਆ ਸੀ, ਉਹਦਾ ਮੋਟਰਸਾਈਕਲ ਬਾਹਰ ਖੜਾ ਸੀਗਾ ਔਰ ਇਹ ਮੋਟਰਸਾਈਕਲ ਜੇ ਸਮਾਂ ਰਹਿੰਦਾ ਸਕਰੀਨ, ਕਿਉਂਕਿ ਘਰਾਂ ਦੇ ਵਿੱਚ ਅੱਜ ਕੱਲ੍ਹ ਆਮ CCTV ਲੱਗੇ ਆ, ਪਰ ਕਈ ਵਾਰੀ CCTV ਦੀ ਸਕਰੀਨ ਦੇ ਉੱਤੇ ਨਿਗਾਹ ਨਹੀਂ ਜਾਂਦੀ, ਤੇ ਜੇਕਰ ਉਹ ਬੰਦੇ ਦੀ ਵੀ ਨਿਗਾਹ ਨਾ ਜਾਂਦੀ ਅੰਦਰਲੇ CCTV ਦੀ ਸਕਰੀਨ ਦੇ ਉੱਤੇ, ਤਾਂ ਸ਼ਾਇਦ ਉਹਨਾਂ ਦੇ ਰਿਸ਼ਤੇਦਾਰਾਂ ਦਾ ਮੋਟਰਸਾਈਕਲ ਹੁਣ ਤੱਕ ਇਹਨੇ ਲੈ ਕੇ ਰਫੂ ਚੱਕਰ ਹੋ ਜਾਣਾ ਸੀਗਾ। ਇਹ ਤਸਵੀਰ ਲੰਮਾ ਪਿੰਡ ਚੌਂਕ ਲਾਗੇ ਆ ਦੀ ਹੈ, ਤੁਹਾਨੂੰ ਜਲੰਧਰ ਦੀ ਤਸਵੀਰ ਹੈ ਇਹ। ਤੁਸੀਂ ਦੇਖੋ ਵੀ ਇਹ ਕੱਲਾ ਜਲੰਧਰ ਨਹੀਂ, ਅੰਮ੍ਰਿਤਸਰ, ਲੁਧਿਆਣਾ, ਬਟ ਸਾਰੇ ਸ਼ਹਿਰਾਂ ਦੇ ਵਿੱਚ ਹੈ। ਔਰ ਕਈ ਵਾਰ ਤੇ ਇਦਾਂ ਹੁੰਦਾ ਹੈ ਕਿ ਕੋਈ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਗਿਆ, ਮੋਟਰਸਾਈਕਲ ਬਾਹਰ ਲਾਇਆ, ਚਾਹੇ ਉਹ ਪਿੰਡ ਦਾ ਗੁਰਦੁਆਰਾ ਆ, ਉੱਥੋਂ ਬਾਹਰ ਜਦੋਂ ਆਉਂਦਾ ਹੈ ਤਾਂ ਉਹਦੀ ਜਿਹੜਾ ਮੋਟਰਸਾਈਕਲ ਹੈ ਚੱਕੇ ਰਹਿੰਦੇ। ਇਦਾਂ ਦੇ ਪ੍ਰੋਗਰਾਮਾਂ ਦੇ ਉੱਤੇ ਨਿਗਾਹ ਰੱਖਦੇ ਆ ਕਿ ਕਿਤੇ ਕੋਈ ਸ਼ਾਪਿੰਗ ਕੰਪਲੈਕਸ ਹੈ, ਕਿਤੇ ਕੋਈ ਗੁਰਦੁਆਰਾ ਸਾਹਿਬ ਹੈ, ਕਿਤੇ ਕੋਈ ਕੰਪਨੀ ਦਾ ਵੱਡਾ ਕੰਮਕਾਰ ਹੈ ਜਿੱਥੇ ਕੋਈ ਆਉਣਾ ਜਾਂਦਾ, ਬੈਂਕਾਂ ਦੇ ਬਾਹਰ ਖੜੇ ਰਹਿੰਦੇ ਆ। ਸੋ ਆਪਣੇ ਮੋਟਰਸਾਈਕਲ ਬਚਾ ਕੇ, ਕਈ ਵਾਰੀ ਤੇ ਕਿਸੇ ਦੇ ਮੋਟਰਸਾਈਕਲ ਦੀ ਪਹਿਲੀ ਕਿਸ਼ਤ ਗਈ ਹੁੰਦੀ ਆ, ਦੂਸਰੀ ਕਿਸ਼ਤ ਗਈ ਹੁੰਦੀ ਆ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਹ ਵੀਡੀਓ ਤੁਸੀਂ ਦੇਖ ਲਓ ਕਿ ਕਿਵੇਂ ਨਕੋਦਰ ਤੋਂ ਲੰਮਾ ਪਿੰਡ ਚੌਂਕ ਲਾਗੇ ਆ, ਇਹ ਪੂਰੀ ਜਲੰਧਰ ਦੀ ਤਸਵੀਰ ਹੈ, ਜਿੱਥੇ ਕਿ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਜੇ 2 ਕੁ ਮਿੰਟ ਉਹ ਬੰਦਾ ਅੰਦਰਲੇ ਘਰ ਦੇ ਜਿਹੜੇ ਆਪਣੀ ਸਕਰੀਨ ਨਾ ਦੇਖਦੇ ਤਾਂ ਸ਼ਾਇਦ ਇਹ ਮੋਟਰਸਾਈਕਲ ਹੁਣ ਤੱਕ ਉਹਨਾਂ ਦੇ ਕੋਲ ਨਹੀਂ ਹੋਣਾ ਸੀ। ਫਿਲਹਾਲ ਇਹ ਚੋਰ ਤੁਹਾਨੂੰ ਹਰ ਥਾਂ ਮਿਲਣਗੇ, ਸੋ ਚੁਕੰਨੇ ਰਹੋ। ਆਪਣੇ ਘਰ ਦੇ ਜਿਹੜੇ CCTV ਆ, ਜੇ ਤੁਸੀਂ ਰਾਤ ਬਰਾਤੇ ਆਪਣਾ ਸਾਧਨ ਬਾਹਰ ਖੜਾ ਕਰਦੇ ਹੋ ਤਾਂ ਇਹਨਾਂ ਨੂੰ ਜ਼ਰੂਰ ਦੇਖੋ, ਕਿਉਂਕਿ ਕੋਈ ਵੀ ਕਿਸੇ ਵੇਲੇ ਵੀ ਹੱਥ ਸਾਫ਼ ਕਰ ਸਕਦਾ ਆ। ਔਰ ਫਿਲਹਾਲ ਇਹ ਵੀਡੀਓ ਜਿਹੜੀ ਹੈ ਉਹ ਜਲੰਧਰ ਦੀ ਵੀਡੀਓ ਆ ਜਿਹੜੀ ਤੁਹਾਡੀ ਸਕਰੀਨ ਦੇ ਉੱਤੇ।